ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਵੇਖੀਦਾ ਹੈ ਵੀ ਰਿਸ਼ਤਿਆਂ ਦੀ ਗਿਣਤੀ ਬਹੁਤ ਲੰਮੀ ਚੌੜੀ ਮਿਲਦੀ ਹੈ। ਕਿਸੇ ਨੂੰ ਪੁੱਛੀਏ ਨਾ ਵੀ ਤੇਰੀ ਰਿਸ਼ਤੇਦਾਰੀ ਕਿੱਡੀ ਵੱਡੀ, ਉਹ ਫਿਰ ਲੰਮੀ ਲਿਸਟ ਗਿਣਾ ਦਿੰਦਾ, ਇੰਨੇ ਫੁੱਫੜ ਨੇ, ਇੰਨੇ ਮਾਮੇ ਨੇ, ਇੰਨੇ ਤਾਏ ਨੇ, ਇੰਨੇ ਚਾਚੇ ਨੇ, ਇੰਨੇ ਬ੍ਰਦਰ ਨੇ, ਇੰਨੀਆਂ ਸਿਸਟਰਜ਼ ਨੇ। ਲੰਮਾ ਚੌੜਾ ਕੁਟੰਬ ਕਬੀਲਾ ਸਾਹਮਣੇ ਆਉਂਦਾ ਹੈ। ਬਟ ਜਦੋਂ ਇਹ ਵੇਖੀਦਾ ਹੈ ਵੀ ਇਹਦੀ ਖੁਸ਼ੀ ਗਮੀ ਦੇ ਮੌਕੇ ਦੇ ਉੱਤੇ ਨਾਲ ਕਿੰਨੇ ਖਲੋਤੇ ਨੇ ਜਾਂ ਇਹਦਾ ਮਿਲਣਾ ਵਰਤਣਾ ਕਿੰਨਿਆਂ ਦੇ ਨਾਲ ਹੈ, ਉਦੋਂ ਗਿਣਤੀ ਬੜੀ ਘੱਟ ਨਜ਼ਰ ਆਉਂਦੀ ਹੈ। ਨੰਬਰ ਇੱਕ ਤੇ ਨੰਬਰ ਦੋ ਦੇ ਉੱਤੇ ਇਹ ਹੁੰਦਾ ਹੈ ਵੀ ਰਿਸ਼ਤਾ ਜਾਂ ਮਿੱਤਰਤਾ ਜਾਂ ਦੋਸਤ ਜਾਂ ਰਿਸ਼ਤੇ ਨਾਤੇ ਹੁੰਦੇ ਨੇ ਖੁਸ਼ੀ ਗਮੀ ਦੇ ਅੰਦਰ ਕੰਮ ਆਉਣ ਵਾਸਤੇ। ਉਤਰਾਅ ਚੜ੍ਹਾਅ ਲਾਈਫ ਦਾ ਹਿੱਸਾ ਹੈ, ਹਰ ਇੱਕ ਦੇ ਲਾਈਫ ਦੇ ਅੰਦਰ ਅਪ ਡਾਊਨ ਚੱਲਦੇ ਨੇ। ਜੇ ਥੋੜ੍ਹੀ ਜਿਹੀ ਵੀ ਮੁਸੀਬਤ ਬਣੀ ਤੇ ਤੁਹਾਡੇ ਇੱਕ ਇੱਕ ਕਰਦੇ ਰਿਸ਼ਤੇ ਨਾਤੇ ਸਾਰੇ ਦੌੜਦੇ ਨਜ਼ਰ ਆਏ, ਬਿਖਰਦੇ ਨਜ਼ਰ ਆਏ, ਤੇ ਫਿਰ ਐਸੀ ਰਿਸ਼ਤੇਦਾਰੀ ਦਾ ਲਾਭ ਵੀ ਕੀ, ਐਸੀ ਰਿਸ਼ਤੇਦਾਰੀ ਦਾ ਕਰੀਏ ਵੀ ਕੀ, ਭਾਵੇਂ ਉਹ ਕਿੰਨੀ ਨੇੜੇ ਦੀ ਹੈ ਤੇ ਭਾਵੇਂ ਉਹ ਕਿੰਨੀ ਦੂਰ ਦੀ ਹੈ। ਮਾਮੂਲੀ ਜਿਹੀ ਨੌਬਤ ਆਈ, ਮਾਮੂਲੀ, ਬਹੁਤੀ ਵੱਡੀ ਵੀ ਨਹੀਂ, ਤੇ ਰਿਸ਼ਤੇ ਨਾਤੇ ਜੇ ਦੌੜਦੇ ਨਜ਼ਰ ਪਏ ਤੇ ਫਿਰ ਇਹਨਾਂ ਦਾ ਲਾਭ ਵੀ ਕੀ ਹੈ। ਮੈਂ ਦੋ ਚਾਰ ਪੰਜ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹਾਂਗਾ ਰਿਸ਼ਤੇ ਨਾਤਿਆਂ ਦੇ ਸੰਬੰਧ ਵਿੱਚ। ਐਸੀ ਰਿਸ਼ਤੇਦਾਰੀ ਨੂੰ ਮੈਂ ਇੱਕ ਨਾਂ ਦੇਣਾ ਵੀ ਇਹ ਰਿਸ਼ਤੇਦਾਰੀ ਕਾਗਜ਼ੀ ਰਿਸ਼ਤੇਦਾਰੀ ਹੈ। ਪੇਪਰਾਂ ਦੇ ਅੰਦਰ ਤੇ ਹੈ, ਕਾਗਜ਼ਾਂ ਦੇ ਅੰਦਰ ਤੇ ਹੈ, ਹਕੀਕਤ ਦੇ ਅੰਦਰ ਕੁਛ ਨਹੀਂ ਹੈ। ਐਗਜ਼ਾਮਪਲ ਵਜੋਂ ਤੁਹਾਡੇ ਨਾਂ ਦੇ ਉੱਤੇ ਪੰਜ ਸੌ ਕਿੱਲਾ ਜ਼ਮੀਨ ਹੋਵੇ, ਪੰਜ ਸੌ ਏਕੜ ਜ਼ਮੀਨ ਹੋਵੇ, ਔਰ ਉਹ ਜ਼ਮੀਨ ਸਾਰੀ ਮਾਰੂਥਲ ਹੋਵੇ, ਪਹਾੜ ਹੋਵੇ, ਜਾਂ ਉਹ ਜ਼ਮੀਨ ਕਿਧਰੇ ਗੰਗਾ, ਜਮਨਾ, ਸਤਲੁਜ, ਬਿਆਸ ਦੇ ਅੰਦਰ ਰੁੜ ਗਈ ਹੋਵੇ, ਉਹਦੇ ਵਿੱਚੋਂ ਤੁਸੀਂ ਕੋਈ ਲਾਭ ਨਹੀਂ ਲੈ ਸਕਦੇ, ਅਨਾਜ ਨਹੀਂ ਪੈਦਾ ਕਰ ਸਕਦੇ। ਐਸੀ ਜ਼ਮੀਨ ਦਾ ਕੋਈ ਲਾਭ ਹੈ? ਮੈਨੂੰ ਦੱਸੋ ਉਹਦਾ ਲਾਭ ਕੀ ਹੈ? ਜਿਸ ਜ਼ਮੀਨ ਦੇ ਵਿੱਚੋਂ ਤੁਸੀਂ ਕੁਝ ਉਗਾ ਨਹੀਂ ਸਕਦੇ, ਐਸੀ ਜ਼ਮੀਨ ਦਾ ਕੀ ਲਾਭ ਹੈ? ਇਸ ਤੋਂ ਅੱਗੇ ਕਾਗਜ਼ਾਂ ਦੇ ਅੰਦਰ ਤੁਹਾਡੇ ਕੋਲ ਬੜਾ ਵੱਡਾ ਖਜ਼ਾਨਾ ਹੋਵੇ, ਪਰ ਹਕੀਕਤ ਦੇ ਅੰਦਰ ਨਾ ਤਨ ਤੇ ਕੱਪੜਾ ਹੋਵੇ, ਨਾ ਪੈਰਾਂ 'ਚ ਜੁੱਤੀ ਹੋਵੇ, ਨਾ ਸਿਰ ਤੇ ਛਾਇਆ ਛੱਤ ਦਾ ਹੋਵੇ, ਨਾ ਖਾਣ ਪੀਣ ਵਾਸਤੇ ਚੰਗਾ ਹੋਵੇ, ਤੇ ਕਾਗਜ਼ਾਂ ਦੇ ਅੰਦਰ ਹੋਵੇ ਵੀ ਮੇਰੇ ਕੋਲ ਇੰਨੀ ਦੌਲਤ ਹੈ, ਉਸ ਦੌਲਤ ਦਾ ਲਾਭ ਕੀ? ਇੱਕ ਹੋਰ ਗੱਲ, ਤੁਹਾਡਾ ਕਿਧਰੇ ਰਾਜਨੀਤਿਕ ਹੱਥ ਪੈਂਦਾ ਹੋਵੇ ਜਾਂ ਪੈਸੇ ਦੇ ਲੈ ਕੇ ਤੁਸੀਂ ਫਰਜ਼ੀ ਜਾਅਲੀ ਡਿਗਰੀਆਂ ਬਣਵਾਈਆਂ ਹੋਣ, ਪਰ ਜਦੋਂ ਕਿਧਰੇ ਆਫਿਸ ਦੇ ਅੰਦਰ ਜੌਬ ਲੈਣ ਵਾਸਤੇ ਜਾਓ ਤੇ ਤੁਹਾਨੂੰ ਕਲਰਕ ਦੀ ਜੌਬ ਤੱਕ ਵੀ ਨਾ ਮਿਲੇ, ਵੱਡੀ ਤੇ ਕੀ ਮਿਲਣੀ, ਛੋਟੀ ਵੀ ਨਾ ਮਿਲੇ, ਐਸੀਆਂ ਡਿਗਰੀਆਂ ਦਾ ਦੱਸੋ ਕੀ ਕਰੋਗੇ ਤੇ ਉਹਨਾਂ ਦਾ ਲਾਭ ਕੀ ਹੈ? ਸਵਾਏ ਰੱਦੀ ਦੇ ਉਹਨਾਂ ਡਿਗਰੀਆਂ ਦਾ ਕੋਈ ਲਾਭ ਹੈ ਜਿਹੜੀਆਂ ਭਾਰ ਦੇ ਸਿਵਾਏ ਕੁਝ ਵੀ ਨਹੀਂ ਹੈ? ਇਸ ਤੋਂ ਅੱਗੇ ਮੰਨ ਲਓ ਵੀ ਤੁਸੀਂ ਪਾਇਲਟ ਦੀ ਡਿਗਰੀ ਲੈ ਲਈ, ਕਾਗਜ਼ਾਂ ਦੇ ਅੰਦਰ ਤੁਹਾਡੇ ਕੋਲ ਸਰਟੀਫਿਕੇਟ ਹੈ, ਐਕਸਪੀਰੀਅੰਸ ਵੀ ਸ਼ੋਅ ਕਰ ਲਿਆ, ਸਭ ਕੁਝ ਤਿਆਰ ਕਰ ਲਿਆ, ਪਰ ਤੁਹਾਨੂੰ ਪਲੇਨ ਦੀ ਵਿੰਡੋ ਖੋਲ੍ਹਣੀ ਤੇ ਆਉਂਦੀ ਨਹੀਂ, ਜਹਾਜ਼ ਦੀ ਵਿੰਡੋ ਖੋਲ੍ਹਣੀ ਆਉਂਦੀ ਨਹੀਂ, ਕਿਸੇ ਬਟਨ ਬਾਰੇ ਨਹੀਂ ਪਤਾ, ਕਿਸੇ ਸਿਸਟਮ ਬਾਰੇ ਨਹੀਂ ਪਤਾ, ਪਲੇਨ ਚਲਾ ਲਓਗੇ ਜਾਂ ਤੁਹਾਨੂੰ ਕੋਈ ਚਲਾਉਣ ਦੇਵੇਗਾ ਜਾਂ ਤੁਸੀਂ ਖੁਦ ਕਾਮਯਾਬ ਹੋ ਜਾਓਗੇ? ਚਲੋ ਮੈਂ ਇੱਕ ਹੋਰ ਗੱਲ ਕਰਦਾ, ਤੁਸੀਂ ਫਰਜ਼ੀ ਪੇਪਰਾਂ ਦੇ ਅੰਦਰ ਡਿਗਰੀ ਤਿਆਰ ਕਰ ਲਈ ਵੀ ਮੈਂ ਵੈਲ ਐਜੂਕੇਟਿਡ ਪ੍ਰੋਫੈਸਰ ਹਾਂ, ਆਉਂਦਾ ਤੁਹਾਨੂੰ ਊੜਾ ਨਾ ਹੋਵੇ, ਆਉਂਦੀ ਤੁਹਾਨੂੰ ਏ ਬੀ ਸੀ ਨਾ ਹੋਵੇ, ਤੇ ਐਸੀ ਡਿਗਰੀ ਦਾ ਲਾਭ ਕੀ? ਕਿਸੇ ਨੂੰ ਪੜ੍ਹਾ ਸਕੋਗੇ? ਚਲੋ ਕਾਲਜ ਸਕੂਲ ਦੀ ਛੱਡੋ, ਕੋਈ ਬੱਚਾ ਤੁਹਾਡੇ ਕੋਲੋਂ ਟਿਊਸ਼ਨ ਲੈਣ ਵਾਸਤੇ ਆ ਜਾਂਦਾ ਹੈ, ਤੁਹਾਨੂੰ ਆਉਂਦਾ ਕੁਛ ਨਾ ਹੋਵੇ, ਤੁਹਾਡਾ ਮਜ਼ਾਕ ਨਹੀਂ ਹੋਏਗਾ? ਉਸ ਫਰਜ਼ੀ ਡਿਗਰੀ ਦਾ ਜਾਂ ਤੁਹਾਡੇ ਨਾਂ ਦੇ ਨਾਲ ਜੁੜੇ ਅੱਖਰ ਦਾ, ਪ੍ਰੋਫੈਸਰ ਫਲਾਣਾ ਸਿੰਘ ਫਲਾਣਾ ਰਾਮ, ਉਹਦਾ ਕੀ ਬਣੇਗਾ? ਉਹਦਾ ਕੋਈ ਲਾਭ ਹੈ? ਇਸ ਤੋਂ ਅੱਗੇ ਘਰਾਂ ਦੇ ਅੰਦਰ ਨਾ ਕਈ ਵਾਰੀ ਤੁਸੀਂ ਵੇਖਿਆ ਹੁੰਦਾ ਹੈ ਵੀ ਪੱਥਰ ਦੇ ਬਣੇ ਹੋਏ ਸ਼ੇਰ ਪਏ ਹੁੰਦੇ ਨੇ, ਤੇ ਕਦੇ-ਕਦੇ ਕੱਪੜੇ ਦੇ ਸ਼ੇਰ ਪਏ ਹੁੰਦੇ ਨੇ, ਕਾਗਜ਼ ਦੇ ਬਣੇ ਸ਼ੇਰ ਪਏ ਹੁੰਦੇ ਨੇ, ਪਰ ਉਹਦੇ ਤੋਂ ਕੋਈ ਡਰਦਾ? ਪਰ ਜੇ ਉਹਦੀ ਜਗ੍ਹਾ ਤੇ ਕਿਧਰੇ ਅਸਲੀ ਸ਼ੇਰ ਦਿਸ ਪਏ ਤੇ ਫੇਰ ਅਸ਼ਰ ਕੀ ਹੁੰਦਾ ਪਤਾ ਹੈ ਨਾ? ਫੇਰ ਹਾਲ ਕੀ ਹੁੰਦਾ ਪਤਾ ਨਾ? ਮਤਲਬ ਕਾਗਜ਼ੀ ਸ਼ੇਰ ਵੀ ਕਿਸੇ ਕੰਮ ਦਾ ਨਹੀਂ, ਉਹਦੇ ਤੋਂ ਵੀ ਕਿਸੇ ਨੂੰ ਡਰ ਨਹੀਂ ਲੱਗਦਾ। ਚਲੋ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਹੀ ਦਿਆਂ। ਘਰ ਦਾ ਕੋਈ ਮੈਂਬਰ ਬਿਮਾਰ ਹੋ ਜਾਏ, ਤੁਸੀਂ ਉਹਨੂੰ ਲੈ ਕੇ ਡਾਕਟਰ ਦੇ ਕੋਲ ਚਲੇ ਜਾਓ, ਡਾਕਟਰ ਇੱਕ ਦਵਾਈ ਲਿਖ ਕੇ, ਮੈਡੀਸਨ ਲਿਖ ਕੇ ਕਾਗਜ਼ ਦੇ ਉੱਤੇ ਦੇ ਦਿੰਦਾ ਹੈ। ਉਹ ਦਵਾਈ ਲਿਆਓ ਵੀ ਨਾ, ਦਵਾਈ ਖਾਓ ਵੀ ਨਾ, ਕੀ ਮਰੀਜ਼ ਬਚ ਜਾਏਗਾ? ਕਾਗਜ਼ਾਂ ਦੇ ਅੰਦਰ ਲਿਖੀ ਹੈ ਦਵਾਈ, ਹਕੀਕਤ ਵਿੱਚ ਤੁਹਾਡੇ ਕੋਲ ਨਹੀਂ ਹੈ, ਹਕੀਕਤ ਵਿੱਚ ਖਾ ਨਹੀਂ ਰਹੇ, ਤੋ ਕੀ ਐਸੀ ਲਿਖੀ ਦਵਾਈ ਦਾ, ਭਾਵੇਂ ਉਹ ਕਿੰਨੀ ਮਹਿੰਗੀ ਹੋਵੇ ਔਰ ਕਿੰਨੀ ਚੰਗੀ ਹੋਵੇ, ਤਸੀਰ ਵਾਲੀ ਹੋਵੇ, ਐਸੀ ਦਵਾਈ ਦਾ ਕੋਈ ਲਾਭ ਮਿਲੇਗਾ? ਜਿਹੜੀ ਦਵਾਈ ਕਾਗਜ਼ਾਂ ਦੇ ਅੰਦਰ ਹੈ ਪਰ ਹਕੀਕਤ ਵਿੱਚ ਨਹੀਂ ਹੈ, ਐਸੀ ਦਵਾਈ ਦਾ ਲਾਭ ਹੈ? ਤੋ ਖੈਰ ਇਸ ਤੋਂ ਅੱਗੇ ਹੋਰ ਚੱਲਦੇ ਹਾਂ। ਮੰਨ ਲਓ ਵੀ ਤੁਸੀਂ ਪਲੇਨ ਦੀ, ਬੱਸ ਦੀ ਜਾਂ ਟ੍ਰੇਨ ਦੀ ਟਿਕਟ ਲੈ ਲਈ, ਉਹ ਟਿਕਟ ਪਲੇਨ ਦੀ ਲੈ ਕੇ ਜੇਬ ਦੇ ਅੰਦਰ ਪਾਈ, ਥਾਂ ਥਾਂ ਤੇ ਸ਼ੋਅ ਕਰ ਰਹੇ ਹੋ, ਮੈਂ ਨਿਊਯਾਰਕ ਜਾਣਾ ਹੈ, ਮੈਂ ਲਾਸ ਐਂਜਲਸ ਜਾਣਾ ਹੈ, ਮੈਂ ਵੈਂਕੂਵਰ ਜਾਣਾ ਹੈ, ਮੈਂ ਲੰਡਨ ਜਾਣਾ ਹੈ, ਪਰ ਹਕੀਕਤ ਦੇ ਅੰਦਰ ਉਹ ਟਿਕਟ ਨਹੀਂ ਲਈ, ਉਹਦੀ ਫੋਟੋ ਕਾਪੀ ਹੈ ਜਾਂ ਡੰਮੀ ਟਿਕਟ ਬਣਵਾ ਲਈ, ਉਹਨੂੰ ਜੇਬ ਦੇ ਅੰਦਰ ਪਾਈ ਫਿਰਦੇ ਹੋ।
ਪਰ ਜਦੋਂ ਤੁਸੀਂ ਉਹ ਟਿਕਟ ਲੈ ਕੇ ਏਅਰਪੋਰਟ ਤੇ ਜਾਂਦੇ ਹੋ, ਕੀ ਤੁਹਾਨੂੰ ਕੋਈ ਪਲੇਨ ਦੇ ਉੱਤੇ ਸਫ਼ਰ ਕਰਨ ਦੇਵੇਗਾ, ਚੜ੍ਹਨ ਦੇਵੇਗਾ? ਕਾਗਜ਼ੀ ਡਿਗਰੀ ਦਾ ਕੀ ਲਾਭ, ਕਾਗਜ਼ੀ ਟਿਕਟ ਦਾ ਕੀ ਲਾਭ, ਕਾਗਜ਼ੀ ਦਵਾਈ ਦਾ ਕੀ ਲਾਭ, ਤੇ ਅਖੀਰ ਵਿੱਚ ਕਹਿ ਦਿਆਂ ਫਿਰ ਕਾਗਜ਼ੀ ਰਿਸ਼ਤੇਦਾਰੀ ਦਾ ਵੀ ਕੀ ਲਾਭ। ਕਾਗਜ਼ਾਂ ਦੇ ਅੰਦਰ ਮੇਰੀਆਂ ਇੰਨੀਆਂ ਭੈਣਾਂ ਨੇ, ਇੰਨੇ ਭਰਾ ਨੇ, ਇੰਨੇ ਸਾਲੇ ਨੇ, ਇੰਨੇ ਜੀਜੇ ਨੇ, ਇੰਨੇ ਫੁੱਫੇ ਨੇ, ਇੰਨੇ ਮਾਮੇ ਨੇ, ਇੰਨੀ ਮੇਰੀ ਲੰਮੀ ਚੌੜੀ ਰਿਸ਼ਤੇਦਾਰੀ ਹੈ, ਪਰ ਜਦੋਂ ਕੋਈ ਥੋੜ੍ਹੀ ਜਿਹੀ ਵੀ ਲੋੜ ਪੈਂਦੀ, ਨਾਲ ਖਲੋਤਾ ਕੋਈ ਦਿਸਦਾ ਹੀ ਨਹੀਂ, ਤੂੰ ਇਕੱਲੇ ਦਾ ਇਕੱਲਾ ਰਹਿ ਜਾਣਾ, ਤੇ ਫਿਰ ਐਸੀ ਰਿਸ਼ਤੇਦਾਰੀ ਦਾ ਕੀ ਲਾਭ। ਹੁਣ ਇਹਦੇ ਅੰਦਰ ਅਖੀਰਲਾ ਜਿਹੜਾ ਨੁਕਤਾ ਹੈ ਨਾ, ਉਹਨੂੰ ਧਿਆਨ ਨਾਲ ਸੁਣ ਲਿਓ। ਤੁਸੀਂ ਇਹ ਸੋਚਦੇ ਹੋਵੋਗੇ ਮੇਰੇ ਬੋਲ ਸੁਣ ਸੁਣ ਕੇ ਵੀ ਫਲਾਣਾ ਵੀ ਮੇਰੇ ਨਾਲ ਨਹੀਂ ਵਰਤ ਰਿਹਾ, ਫਲਾਣਾ ਵੀ ਮੇਰੇ ਨਾਲ ਨਹੀਂ ਵਰਤ ਰਿਹਾ, ਸਾਰੇ ਕਾਗਜ਼ੀ ਨੇ ਜਿਨ੍ਹਾਂ ਦਾ ਮੈਨੂੰ ਲਾਭ ਨਹੀਂ ਮਿਲ ਰਿਹਾ। ਪਰ ਥੋੜ੍ਹਾ ਜਿਹਾ ਧਿਆਨ ਆਪਣੇ ਵੱਲ ਵੀ ਦਿਓ ਵੀ ਤੁਸੀਂ ਵੀ ਤੇ ਕਿਸੇ ਵਾਸਤੇ ਕਾਗਜ਼ੀ ਨਹੀਂ। ਜੇ ਤੁਹਾਡੇ ਲਈ ਦੂਜੇ ਕਾਗਜ਼ੀ ਨੇ ਤਾਂ ਤੁਸੀਂ ਵੀ ਕਿਸੇ ਦੂਜੇ ਦੇ ਕੰਮ ਆਉਣ ਦੇ ਯੋਗ ਬਣਦੇ ਹੋ ਜਾਂ ਨਹੀਂ ਬਣਦੇ? ਕਿਸੇ ਦੂਜੇ ਦੇ ਨਾਲ ਖਲੋਂਦੇ ਹੋ ਵਕਤ ਸਿਰ ਜਾਂ ਨਹੀਂ ਖਲੋਂਦੇ? ਕੀ ਤੁਸੀਂ ਵੀ ਤੇ ਕਾਗਜ਼ੀ ਨਹੀਂ? ਕਿ ਤਾੜੀ ਦੋਵਾਂ ਹੱਥਾਂ ਦੇ ਨਾਲ ਤੇ ਨਹੀਂ ਵੱਜ ਰਹੀ? ਤੋ ਮੈਂ ਅਖੀਰ ਤੇ ਇੱਕੋ ਗੱਲ ਕਹਿਣਾ ਵੀ ਕਾਗਜ਼ੀ ਰਿਸ਼ਤੇਦਾਰ ਨਾ ਬਣੋ ਤੇ ਨਾ ਬਣਾਓ, ਹਕੀਕਤ ਵਿੱਚ ਅੱਗੇ ਵਧੋ, ਹਕੀਕਤ ਵਿੱਚ ਜੁੜੋ। ਰਿਸ਼ਤੇ ਨਾਤੇ ਜੁੜੇ ਹੀ ਚੰਗੇ ਲੱਗਦੇ ਨੇ, ਟੁੱਟੇ ਚੰਗੇ ਨਹੀਂ ਲੱਗਦੇ। ਇਹਨਾਂ ਦੇ ਵਿੱਚ ਹੀ ਬੰਦਾ ਸੋਭਦਾ, ਇਕੱਲਾ ਨਹੀਂ ਸੋਭਦਾ। ਸਿਆਣਿਆਂ ਦੀ ਕਹਾਵਤ ਹੈ, ਇਕੱਲਾ ਤੇ ਜੰਗਲ ਦੇ ਅੰਦਰ ਰੁੱਖ ਵੀ ਚੰਗਾ ਨਹੀਂ ਲੱਗਦਾ। ਤੋ ਖੈਰ, ਰਿਸ਼ਤਿਆਂ ਨਾਤਿਆਂ ਨੂੰ ਕਾਇਮ ਰਹੋ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।